ਕੇਂਦਰ ਵੱਲੋਂ ਲਾਗੂ ਕੀਤੇ ਖੇਤੀ ਕਾਨੂੰਨਾਂ ਖਿਲਾਫ ਪੰਜਾਬ ਦੇ ਕਿਸਾਨ ਅੰਦੋਲਨ ਕਰ ਰਹੇ ਨੇ, ਪਰ ਕੈਪਟਨ ਸਰਕਾਰ ਹੁਣ ਕਿਸਾਨਾਂ ਨੂੰ ਸੰਘਰਸ਼ ਠੰਡਾ ਕਰਨ ਦੀ ਨਸੀਹਤ ਦੇਣ ਲੱਗੀ ਹੋਈ ਹੈ। ਇਸ ਤੋਂ ਕਿਸਾਨ ਪੰਜਾਬ ਸਰਕਾਰ ਖਿਲਾਫ ਵੀ ਭੜਕ ਗਏ ਨੇ। ਇਸ ਸੰਬੰਧੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਭਾਵੇਂ ਪ੍ਰਧਾਨ ਮੰਤਰੀ ਮੋਦੀ ਨਾਲ ਮੀਟਿੰਗ ਕਰਨ ਦਾ ਐਲਾਨ ਕੀਤਾ ਹੈ, ਪਰ ਫਿਰ ਵੀ ਕਿਸਾਨ ਭੜਕੇ ਹੋਏ ਨੇ। ਕਿਸਾਨ ਲੀਡਰ ਸਵਰਨ ਸਿੰਘ ਪੰਧੇਰ ਨੇ ਕਿਹਾ ਕਿ ਕੈਪਟਨ ਸਰਕਾਰ ਮੋਦੀ ਸਰਕਾਰ ਦੀ ਪੂਰਕ ਬਣ ਕੇ ਕੰਮ ਕਰ ਰਹੀ ਹੈ। ਇਸ ਮੌਕੇ ਉਹਨਾਂ ਨੇ ਭੜਕਦੇ ਕਿਹਾ ਕਿ ਜੋ ਮਰਜ਼ੀ ਕਰ ਲਓ, ਅਸੀਂ ਦਿੱਲੀ ਜਾ ਕੇ ਰਹਾਂਗੇ ਅਤੇ ਸੰਘਰਸ਼ ਜਾਰੀ ਰਹੇਗਾ ਜਦੋਂ ਤੱਕ ਖੇਤੀ ਬਿੱਲ ਰੱਦ ਨਹੀਂ ਹੋ ਜਾਂਦੇ। ਇਸ ਮੌਕੇ ਪੰਧੇਰ ਨੇ ਕੈਪਟਨ ਅਤੇ ਮੋਦੀ ਨੂੰ ਖੂਬ ਸ਼ਬਦੀ ਚਪੇੜਾਂ ਮਾਰੀਆਂ। ਹੋਰ ਕੀ ਭੜਾਸ ਕੱਢੀ ਪੰਧੇਰ ਨੇ ਲਾਈਵ ਹੋ ਕੇ, ਆਓ ਦੇਖਦੇ ਹਾਂ।
KisanMajdoorSangharsh Committee ਦਾ ਰੇਲ ਰੋਕੋ ਅੰਦੋਲਨ 59ਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ। ਜਿਹੜੀ ਸਰਕਾਰ ਨੇ ਮੀਟਿੰਗ ਸੱਦੀ ਆ ਅੱਜ, ਜਿਹੜੀਆਂ ਉਹਦੀਆਂ ਕਨਸੋਆਂ ਵਾ ਜਾਂ ਚਿੱਠੀ ਦੀ ਸ਼ਬਦਾਵਲੀ ਆ ਵੀ ਪੰਜਾਬ ਦੀ ਆਰਥਿਕ ਹਾਲਤ ਜਿਹੜੀ ਆ ਉਹ ਕਮਜ਼ੋਰ ਹੋ ਰਹੀ ਆ। ਇਸ ਵਿੱਚ ਸਗੋਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਰ ਵੱਧਦੀ ਆ। ਜਿਵੇਂ ਉਹਨਾਂ ਦੇ ਮੰਤਰੀਆਂ ਦੇ ਉਹ ਕਹਿਣਗੇ ਤੇ ਬਿਆਨ ਅਸੀਂ ਵਿਖਾ ਦਾਂਗੇ ਵੀ ਪੰਜਾਬ ਨੂੰ ਰੇਤ ਮਾਫੀਏ ਨੇ, ਟਰਾਂਸਪੋਰਟ ਮਾਫੀਏ ਨੇ, ਸ਼ਰਾਬ ਮਾਫੀਏ ਨੇ ਇਹ ਲੁੱਟਿਆ ਵਾ, ਤੇ ਆਪਾਂ ਇਹਨਾਂ ਸਾਰੇ ਖੇਤਰਾਂ ਨੂੰ ਲੀਗਲਾਈਜ਼ ਕਰਕੇ, ਖਾਸ ਕਰਕੇ ਰੇਤ ਵਾਲੇ ਮਸਲੇ ਨੂੰ, ਤੇ ਪੰਜਾਬ ਦੇ ਖਜ਼ਾਨੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਆਵਾਂਗੇ। ਸੋ ਹੁਣ ਆ ਜੇ ਉਹਨਾਂ ਨੇ ਪਿਛਲੇ 4 ਸਾਲਾਂ ਤੋਂ ਕੰਮ ਨਹੀਂ ਕੀਤਾ, ਜੇ ਕੇਂਦਰ ਸਰਕਾਰ ਪੰਜਾਬ ਦੀ ਆਰਥਿਕ ਨਾਕੇਬੰਦੀ ਕਰ ਰਹੀ ਆ, ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੀ, ਤੇ ਕੈਪਟਨ ਸਰਕਾਰ ਦੇ ਮੋਢਿਆਂ ਤੇ ਵੱਧ ਜ਼ਿੰਮੇਵਾਰੀ ਆ ਵੀ ਉਹਨਾਂ ਨੂੰ ਕੀ ਹੇਜ ਆ ਇਹ ਜਿਹੜੇ ਨਜਾਇਜ਼ ਮਾਈਨਿੰਗ ਆ ਜਾਂ ਹੋਰ ਖੇਤਰਾਂ ਵਿੱਚ ਨਜਾਇਜ਼ ਬੱਸਾਂ ਚੱਲ ਰਹੀਆਂ ਜੋ ਆ ਰਹੀਆਂ, ਤੇ ਉਹ ਕਿਉਂ ਨਾ ਉਹਨਾਂ ਤੇ ਲੀਗਲਾਈਜ਼ ਕਾਰਵਾਈ ਕਰਕੇ ਕੋਈ ਸਰਕਾਰ ਇਹੋ ਜਿਹਾ ਆਪਦਾ ਪ੍ਰੋਗਰਾਮ ਲਿਆਵੇ ਜਾਂ ਹਜ਼ਾਰਾਂ ਕਰੋੜਾਂ ਰੁਪਈਆ ਖਜ਼ਾਨੇ ਵਿੱਚ ਜਮ੍ਹਾਂ ਕਰਕੇ ਪੰਜਾਬ ਦੀ ਮੰਦਹਾਲੀ ਦਾ ਹਾਲ ਵਧੀਆ ਕੀਤਾ ਜਾ ਸਕੇ। ਇਹਦੇ ਲਈ ਕਿਸਾਨ ਆਗੂਆਂ ਕੋਲ ਇਹ ਆਸ ਰੱਖਣਾ ਵੀ ਇਹ ਵਾਸਤਾ ਜਿਹਾ ਪਾ ਕੇ ਵੀ ਉਹ ਪੈਸੇਂਜਰ ਚਲਵਾਉਣ ਤੇ ਉਹ ਜਿਹੜਾ ਕੈਪਟਨ ਸਰਕਾਰ ਆ ਉਹ ਮੋਦੀ ਸਰਕਾਰ ਨੂੰ ਖੁਸ਼ ਕਰ ਸਕੇ, ਸਾਨੂੰ ਠੀਕ ਤੇ ਵਾਜਬ ਨਹੀਂ ਲੱਗਦਾ। ਮੋਦੀ ਸਰਕਾਰ ਤੇ ਮਾਰਨ ਤੇ ਤੁਲੀ ਹੋਈ ਆ, ਤੇ ਜਿਹੜੇ ਘਰ ਦੇ ਲੋਕ ਹੋਣਗੇ, ਭਾਵੇਂ ਸਰਕਾਰਾਂ ਘਰ ਦੀਆਂ ਨਹੀਂ ਹੁੰਦੀਆਂ, ਪਰ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਰਾਖੇ ਕਵਾਉਂਦੇ ਆ, ਕਹਿੰਦੇ ਵੀ ਅਸੀਂ ਅੰਦੋਲਨ ਤੁਹਾਡੇ ਨਾਲ ਲੜਾਂਗੇ, ਜੇ ਉਹ ਉਹਨਾਂ ਦੀ ਕਾਰਗੁਜ਼ਾਰੀ ਇਸ ਕਿਸਮ ਦੀ ਹੋਵੇ ਵੀ ਉਹ ਅੰਦਰ ਖਾਤੇ ਕੋਈ ਨਾ ਕੋਈ ਸਾਜ਼ਿਸ਼ ਰਚ ਰਹੇ ਹੋਣ, ਠੀਕ ਆ, ਅੰਦਰ ਖਾਤੇ ਕੋਈ ਨਾ ਕੋਈ ਇਸ ਕਿਸਮ ਦੀਆਂ ਗੱਲਾਂ ਕਹਿ ਕੇ ਕਿਸਾਨਾਂ ਦਾ, ਕਿਸਾਨ ਜਥੇਬੰਦੀਆਂ ਮਨੋਬਲ ਨੀਵਾਂ ਕਰਦੇ ਹੋਣ, ਤੇ ਇਹ ਠੀਕ ਨਹੀਂ ਲੱਗਦਾ ਸਾਨੂੰ। ਇਹ ਕੰਮਾਂ ਦੇ ਰੁਝੇਵਿਆਂ ਕਰਕੇ ਅੱਜ ਇਸ ਮੀਟਿੰਗ 'ਚ ਨਹੀਂ ਜਾਇਆ ਜਾ ਸਕਦਾ, 23 ਨੂੰ ਆਪਾਂ ਜਾਣਾ ਵਾ।
ਇਹ ਤੋਂ ਗਾਹਾਂ ਪਿੰਡਾਂ ਦੇ ਵਿੱਚ ਜਿਵੇਂ ਆ ਲਗਾਤਾਰ ਅੱਜ ਪਿੰਡਾਂ 'ਚ ਮੀਟਿੰਗਾਂ ਕਰਕੇ ਬਹੁਤ ਵੱਡਾ ਉਤਸ਼ਾਹ ਆ ਤੇ ਵੱਡੇ ਪੱਧਰ ਤੇ ਪਿੰਡਾਂ ਦੀਆਂ ਤਿਆਰੀਆਂ ਹੋ ਰਹੀਆਂ। ਹਜ਼ਾਰਾਂ ਹਜ਼ਾਰ ਕਿਸਾਨ ਜਿਹੜੇ ਆ, ਕਿਸਾਨ ਤੇ ਮਜ਼ਦੂਰ, ਉਹ ਦਿੱਲੀ ਵੱਲ ਨੂੰ ਰਵਾਨਾ ਹੋਣਗੇ। ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਅੰਦੋਲਨ ਹਰ ਹਾਲ ਦੇ ਵਿੱਚ ਚੱਲੂਗਾ। ਕਰੋਨਾ ਬਾਰੇ ਜਿਹੜੀ WHO ਦਾ ਜਿਹੜੀ ਅੰਤਰਰਾਸ਼ਟਰੀ ਕੌਮਾਂਤਰੀ ਪੱਧਰ ਦੀ ਸਾਜ਼ਿਸ਼ ਸੀਗੀ, ਉਹਦਾ ਦੋਹਰਾ ਰੂਪ ਫਿਰ ਇੰਡੀਆ 'ਚ ਜਿਵੇਂ ਪ੍ਰਚਾਰ ਮਾਧਿਅਮ ਹੈ ਜਾਂ ਸਰਕਾਰਾਂ ਏਜੰਡੇ ਤੈਅ ਆ ਉਹਨਾਂ ਦੇ। ਸੋ ਇਸ ਕਰਕੇ ਅਸੀਂ ਪਹਿਲੋਂ ਵੀ ਇਹਦਾ ਵਿਰੋਧ ਕਰਦੇ ਰਹੇ ਹਾਂ ਵੀ ਕਰੋਨਾ ਦੀ ਆੜ ਵਿੱਚ ਸਾਰੀਆਂ ਸਰਕਾਰਾਂ ਲੋਕਾਂ ਦੇ ਮਸਲਿਆਂ ਨੂੰ ਰੋਲਣਾ ਚਾਹੁੰਦੀਆਂ। ਸੋ ਇਹ ਜਿਵੇਂ ਸਤਵਾਂ ਸਿਧਾਂਤ ਆ ਵੀ ਲੋਕਾਂ ਨੂੰ ਡਰਾ ਕੇ ਅੰਦੋਲਨ ਤੋਂ ਬਾਹਰ ਕਿਵੇਂ ਰੱਖਿਆ ਜਾਏ, ਸੋ ਇਹ ਸੰਭਵ ਨਹੀਂ ਹੋਣਾ ਹੋਣ ਵਾਲੇ ਸਮੇਂ ਦੇ ਵਿੱਚ। ਸੋ ਰੇਲ ਰੋਕੋ ਅੰਦੋਲਨ ਵੀ ਜਾਰੀ ਆ, ਹੋਰਨਾਂ ਥਾਵਾਂ ਤੇ ਅੰਦੋਲਨ ਵੀ ਆ ਤੇ ਤਿਆਰੀਆਂ ਵੀ ਪਿੰਡਾਂ 'ਚ ਲਗਾਤਾਰ ਚੱਲ ਰਹੀਆਂ। ਸੋ ਮੋਦੀ ਸਰਕਾਰ ਇਹ ਸੋਚ ਲਵੇ, ਉਹ ਜਿੱਡੀ ਲੰਮੀ ਲੜਾਈ ਉਹਨਾਂ ਦੇ ਮਨਾਂ 'ਚ ਆ, ਪੰਜਾਬ ਅੱਕ ਜੂਗਾ, ਪੰਜਾਬ ਥੱਕ ਦੂਗਾ, ਅਸੀਂ ਆਰਥਿਕ ਪੱਖੋਂ ਇਹਨਾਂ ਨੂੰ ਕਮਜ਼ੋਰ ਕਰ ਦਾਂਗੇ। ਅਸੀਂ ਹਰ ਹਾਲਾਤਾਂ ਦੇ ਵਿੱਚ, ਹਰ ਹਾਲਾਤਾਂ ਦੇ ਵਿੱਚ ਇਹਨਾਂ ਪ੍ਰਸਥਿਤੀਆਂ ਦੇ ਵਿੱਚ ਸੰਘਰਸ਼ ਕਰਾਂਗੇ, ਕਦੀ ਵੀ ਕੇਂਦਰ ਦੇ ਅੱਗੇ ਨਹੀਂ ਝੁਕਾਂਗੇ। ਕੇਂਦਰ ਨੂੰ ਜੋ ਕਰਨਾ ਉਹ ਕਰਕੇ ਵੇਖ ਲਵੇ। ਇਹ ਖੇਤੀ ਦੇ ਕਾਨੂੰਨ ਕਿਸੇ ਵੀ ਹਾਲਤ ਵਿੱਚ ਸਾਨੂੰ ਨਾ ਮਨਜ਼ੂਰ ਨਹੀਂ ਹੈਗੇ। ਸੋ ਇਹ ਰੱਦ ਕਰਾਉਣ ਤੱਕ ਸੰਘਰਸ਼ ਜਾਰੀ ਰਹੂਗਾ।